ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। Surrey ਪੁਲਿਸ ਤੋਂ Surrey ਵਾਸੀਆਂ ਦੀਆਂ ਬਹੁਤ ਉਮੀਦਾਂ, ਪੁਲਿਸ ਦੀ ਤਬਦੀਲੀ ਤੋਂ ਬਾਅਦ ਕਾਨੂੰਨੀ ਨਿਯਮਾਂ ਦੇ ਵਿੱਚ ਵੀ ਬਦਲਾਅ ਦੀ ਲੋੜ। ਕੌਮਾਂਤਰੀ ਐਡੋਪਟੇਸ਼ਨ ਦੇ ਉੱਤੇ ਕਿਊਬਿਕ ਲਗਾਵੇਗਾ ਰੋਕ, ਮਨੁੱਖੀ ਤਸਕਰੀ ਦੀਆਂ ਚਿੰਤਾਵਾਂ ਦੇ ਵਿਚਕਾਰ ਕਿਊਬਿਕ ਦਾ ਫੈਸਲਾ। Burnaby city council bear spray ਨਿਯਮਾਂ ਨੂੰ ਜਾਂਚਣ ਦੇ ਲਈ ਤਿਆਰ, ਸਪਰੇਅ ਖਰੀਦਣ ਵਾਲਿਆਂ ਦੇ ਲਈ ਹੋਵੇਗੀ ਸਖਤੀ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। Surrey ਪੁਲਿਸ ਇਸ ਵੇਲੇ Surrey ਦੇ ਵਿੱਚ ਆਪਣਾ ਕੰਮ ਸ਼ੁਰੂ ਕਰ ਚੁੱਕੀ ਹੈ। ਜੀ ਹਾਂ, ਉਨੱਤੀ ਨਵੰਬਰ ਨੂੰ Surrey ਪੁਲਿਸ ਨੇ ਆਪਣੀ ਜਿਹੜੀ ਕਮਾਂਡ ਹੈ ਉਹ ਪੂਰੀ ਤਰ੍ਹਾਂ ਸੰਭਾਲ ਲਈ ਹੈ। ਹੁਣ Surrey ਪੁਲਿਸ ਤੋਂ ਬਹੁਤ ਸਾਰੀਆਂ ਉਮੀਦਾਂ ਨੇ, ਖਾਸ ਕਰਕੇ Surrey ਵਾਸੀਆਂ ਦਾ ਕਹਿਣਾ ਹੈ ਕਿ Surrey ਦੇ ਉੱਤੇ ਜਿਹੜਾ ਇੱਕ ਧੱਬਾ ਲੱਗਿਆ ਹੋਇਆ ਸੀ ਕਿ ਕ੍ਰਾਈਮ ਬਹੁਤ ਜ਼ਿਆਦਾ ਵੱਧਦੇ ਜਾ ਰਿਹਾ ਹੈ, ਇੱਥੇ ਆਮ ਲੋਕ ਜਿਹੜੇ ਪਰੇਸ਼ਾਨ ਨੇ, ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਉਹ ਹੁਣ ਦਰੁਸਤ ਹੋਣੀ ਚਾਹੀਦੀ ਹੈ। ਪਰ ਨਾਲ ਦੀ ਨਾਲ ਇਹ ਵੀ ਕਹਿਣਾ ਹੈ ਕਿ ਕਿਤੇ ਨਾ ਕਿਤੇ ਨਿਯਮਾਂ ਦੇ ਵਿੱਚ ਹਜੇ ਵੀ ਬਦਲਾਅ ਦੀ ਲੋੜ ਹੈ, ਯਾਨੀ ਕਿ ਕਾਨੂੰਨ ਜਿਹੜੇ ਨੇ, ਲਾਅ ਜਿਹੜਾ ਉਹ ਸਖਤ ਹੋਣਾ ਜ਼ਰੂਰੀ ਹੈ। ਆਓ ਦੇਖਦੇ ਹਾਂ ਕਿ ਇਸ ਬਿੱਲ ਨੂੰ ਪਾਸ ਕਰਾਉਣ ਦੇ ਲਈ ਜਿਹੜੀ ਜਦੋਜਹਿਦ ਲੱਗੀ ਹੈ Surrey ਪੁਲਿਸ ਦਾ ਮੁੱਦਾ ਚੁੱਕਣ ਵਾਲਿਆਂ ਦੀ, ਤੇ ਇਸ ਤੋਂ ਇਲਾਵਾ ਆਮ ਲੋਕ ਹੁਣ ਕਿਸ ਤਰ੍ਹਾਂ ਦੀਆਂ ਉਮੀਦਾਂ Surrey ਪੁਲਿਸ ਤੋਂ ਲਗਾ ਰਹੇ ਨੇ। Surrey ਦੀ ਆਪਣੀ ਪੁਲਿਸ ਬਣਨ ਦੇ ਨਾਲ ਚੱਪੇ ਚੱਪੇ ਤੇ ਹੁਣ Surrey ਪੁਲਿਸ ਦੀਆਂ ਗਤੀਵਿਧੀਆਂ ਦਿਖਾਈ ਦੇ ਰਹੀਆਂ ਨੇ। Surrey ਪੁਲਿਸ ਬਣਨ ਦੇ ਲਈ ਡਗ ਮਕੱਲਮ ਦੀ ਕੌਂਸਲ ਨੇ ਪੂਰਾ ਜ਼ੋਰ ਲਗਾਇਆ। ਕੌਂਸਲਰ ਮਨਦੀਪ ਨਾਗਰਾ ਨੇ Surrey ਪੁਲਿਸ ਦੇ ਆਉਣ ਦੇ ਨਾਲ ਕੀ ਬਦਲੇਗਾ ਇਸ ਬਾਰੇ ਜਾਣਕਾਰੀ ਦਿੱਤੀ। ਨਾਗਰਾ ਜੀ, ਇਹ ਬਹੁਤ ਵਧੀਆ ਗੱਲ ਹੈ ਵੀ ਜਿਹੜਾ ਇੰਨੇ ਲੰਮੇ ਸਮੇਂ ਤੋਂ ਲਟਕਦਾ ਆ ਰਿਹਾ ਮੁੱਦਾ ਸੀ ਔਰ ਤੁਸੀਂ ਸਾਰਿਆਂ ਨੇ ਕਾਫੀ ਜ਼ਿਆਦਾ ਇਹਦੇ ਆਵਾਜ਼ ਵੀ ਉਠਾਈ ਸੀ ਕਿ Surrey ਨੂੰ ਆਪਣੀ ਪੁਲਿਸ ਦੀ ਲੋੜ ਹੈ, ਉਹ ਆਖਿਰਕਾਰ ਪੂਰਾ ਹੋ ਗਿਆ, ਪੁਲਿਸ ਨੇ ਕਮਾਂਡ ਪ੍ਰੋਪਰਲੀ ਸੰਭਾਲ ਲਈ ਹੈ। ਹੁਣ ਕਿਵੇਂ ਦਾ ਲੱਗ ਰਿਹਾ?
ਜੀ ਬਿਲਕੁਲ, ਇੱਕ ਬਹੁਤ ਚੰਗਾ ਲੱਗ ਰਿਹਾ। ਮੈਨੂੰ ਲੱਗਦਾ ਬਹੁਤ ਹਿਊਜ ਮਾਈਲਸਟੋਨ ਹੈਗਾ Surrey ਦੇ ਰੈਜ਼ੀਡੈਂਟਸ ਵਾਸਤੇ ਕਿ ਹੁਣ ਬਾਕੀ ਵੱਡੀਆਂ ਕੈਨੇਡਾ ਦੀਆਂ ਸਿਟੀਜ਼ ਵਾਂਗ ਸਿਟੀ ਆਫ Surrey ਦੇ ਕੋਲ ਵੀ ਆਪਣੀ ਜਿਹੜੀ ਪੁਲਿਸ ਫੋਰਸ ਹੈਗੀ ਆ, ਜਿਹੜੇ ਸਾਡੇ ਡਿਸੀਜਨਸ ਆ ਉਹ ਇੱਥੇ Surrey ਦੇ ਵਿੱਚ ਲੋਕਲੀ ਬਣਨਗੇ, ਥੋੜ੍ਹੀ ਜਿਹੀ ਅਕਾਊਂਟੇਬਿਲਿਟੀ ਵਧੇਗੀ, ਅਸੀਂ ਕੁਐਸਚਨ ਪੁੱਛ ਸਕਾਂਗੇ ਅਫੀਸ਼ੀਅਲਸ ਤੋਂ ਕਿ ਕਿਉਂ ਸਾਡੀ Surrey ਦੇ ਵਿੱਚ ਜੇ ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਸਿਚੁਏਸ਼ਨ ਬਣਦੀ ਹੈ, ਉਹ ਕਿਉਂ ਬਣੀ ਹੋਈ ਆ। ਸਾਡੇ ਕੋਲ ਸਾਨੂੰ ਆਨਸਰਸ ਮਿਲਣਗੇ। ਸੋ ਬਹੁਤ ਚੰਗੀ ਗੱਲ ਆ। ਪਰ ਮੈਨੂੰ ਲੱਗਦਾ ਨਾਲ ਦੀ ਨਾਲ ਕਿ ਹੁਣ ਇੱਕ ਬਹੁਤ ਵੱਡੀ ਰਿਸਪੌਂਸਿਬਿਲਿਟੀ Surrey ਪੁਲਿਸ ਸਰਵਿਸ ਤੇ ਵੀ ਪੈ ਗਈ ਆ, ਕਿਉਂਕਿ ਐਕਸਪੈਕਟੇਸ਼ਨਸ ਜਿਹੜੀਆਂ ਨੇ ਬਹੁਤ ਹਾਈ ਨੇ। ਲੋਕੀ ਬਹੁਤ ਤੰਗ ਸੀਗੇ ਜਿਹੜੇ ਸਪੈਸ਼ਲੀ ਸਕੂਲਸ ਨੂੰ ਲੈ ਕੇ, ਸਕੂਲਸ ਦੇ ਵਿੱਚ ਜਿਹੜੀ ਆ ਲੋਕਰਸ ਦੇ ਵਿੱਚ ਆਮ ਆਪਾਂ ਸੁਣਿਆ ਕਿ ਡਰੱਗਸ ਪਾਈਆਂ ਗਈਆਂ, ਗਨਸ ਪਾਈਆਂ ਗਈਆਂ, ਸਕੂਲ ਦੇ ਬੱਚੇ ਜਿਹੜੇ ਆ ਗੈਂਗਸ ਦੇ ਵਿੱਚ ਇਨਵੋਲਵ ਹੋ ਰਹੇ ਆ। ਸੋ ਉਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਦੀਆਂ ਐਕਸਪੈਕਟੇਸ਼ਨਸ ਬਹੁਤ ਹਾਈ ਨੇ ਕਿ ਉਹ ਚੀਜ਼ਾਂ ਦੇ ਦਾ ਜਿਹੜਾ ਹੁਣ ਸੋਲਿਊਸ਼ਨ ਨਿਕਲੇਗਾ। ਸੋ ਅਸੀਂ ਠੀਕ ਆ ਐਕਸਾਈਟਿਡ ਤੇ ਹੈਗੇ ਆ ਕਿ ਬਹੁਤ ਚੰਗਾ ਹੋ ਗਿਆ। ਨਾਲ ਦੀ ਨਾਲ ਹੁਣ ਸਾਨੂੰ ਸਾਰਿਆਂ ਨੂੰ, ਇਨਕਲੂਡਿੰਗ Surrey ਪੁਲਿਸ ਸਰਵਿਸ ਦੇ ਜਿਹੜੇ ਆਫੀਸਰਸ ਹੈਗੇ ਨੇ, ਆਫੀਸਰ ਆਫੀਸਰ ਇੰਚਾਰਜ ਜਿਹੜੇ ਨੋਰਮ ਲਿਪਿੰਸਕੀ, ਬਹੁਤ ਵੱਡੀ ਰਿਸਪੌਂਸਿਬਿਲਿਟੀ ਪੈ ਗਈ ਆ ਉਹਨਾਂ ਤੇ ਕਿ ਉਹ ਜਿਹੜੇ ਇਹ ਸਾਰੀਆਂ ਚੀਜ਼ਾਂ ਜਿਨ੍ਹਾਂ ਦਾ ਕਰਕੇ Surrey ਪੁਲਿਸ ਬਣਾਈ ਗਈ ਸੀ, ਉਹ ਸਾਰੀਆਂ ਚੀਜ਼ਾਂ ਨੂੰ ਜਿਹੜੇ ਸੋਲਿਊਸ਼ਨ ਹੈ ਉਹਨਾਂ ਦੇ ਕੱਢਣ।
ਜੀ ਤਬਦੀਲੀਆਂ ਜਿਹੜੀਆਂ ਨੇ ਉਹ ਹੁਣ ਕਿਵੇਂ ਦੀਆਂ ਦਿਖਾਈ ਦੇਣਗੀਆਂ?
ਜੀ।
ਆਮ ਲੋਕ ਨੇ ਜਿਹੜੇ, ਉਹ ਕਹਿੰਦੇ ਆ ਆਰਸੀਐਮਪੀ ਨਾਲ ਤਾਲਮੇਲ ਉਹਨਾਂ ਦਾ ਬੈਠ ਨਹੀਂ ਰਿਹਾ ਸੀਗਾ, ਹੁਣ ਉਹ ਲੱਗਦਾ ਵੀ ਸਰੀ ਪੁਲਿਸ ਨਾਲ ਉਹਨਾਂ ਦਾ ਤਾਲਮੇਲ ਬੈਠ ਜਾਊਗਾ।
ਜੀ। ਲੋਕਲ ਬਿਜ਼ਨੈਸਸ ਜਿਹੜੇ ਬਹੁਤ ਕੰਪਲੇਂਟ ਆ ਰਹੀ ਸੀ, ਉਹ ਕਹਿੰਦੇ ਸੀ ਕਿ ਸਾਡਾ ਕੋਈ ਅੱਜ ਤੱਕ ਕੋਈ ਰਿਲੇਸ਼ਨ ਬਿਲਡ ਨਹੀਂ ਹੋਏ। ਜਿਵੇਂ ਡੈਲਟਾ ਦੇ ਵਿੱਚ ਬਿਜ਼ਨੈਸਸ ਹੈਗੇ ਨੇ, ਜੇ ਤੁਸੀਂ ਸਕਾਟ ਰੋਡ ਤੇ ਜਾ ਕੇ ਪੁੱਛੋ ਬਿਜ਼ਨੈਸਸ ਨੂੰ ਜਿਹੜੇ ਵੱਡੇ, ਉਹ ਕਹਿੰਦੇ ਨੇ ਕਿ ਸਾਡੇ ਨਾ ਰਿਲੇਸ਼ਨ ਹੈ ਨੇ, ਸਾਨੂੰ ਆਫੀਸਰਸ ਆ ਕੇ ਮਿਲਦੇ ਨੇ, ਆਪਣਾ ਕਾਰਡ ਵਗੈਰਾ ਦੇ ਕੇ ਜਾਂਦੇ ਨੇ ਕਿ ਕੋਈ ਵੀ ਇਸ਼ੂ ਆਵੇ ਤੁਸੀਂ ਸਾਨੂੰ ਕਾਲ ਕਰ ਲਿਓ। ਸੋ ਇਦਾਂ ਦੀ ਜਿਹੜੇ ਇੱਕ ਡਾਇਰੈਕਟ ਕਨੈਕਸ਼ਨ ਸੀਗਾ, ਉਹ ਸਭ ਕਿਤੇ ਨਾ ਕਿਤੇ ਮਿਸਿੰਗ ਸੀ ਸਰੀ ਦੇ ਵਿੱਚ। ਸੋ ਅ, ਅਸੀਂ ਅ, ਮੈ- ਮੈਨੂੰ ਪਤਾ ਕਿ ਬਹੁਤ ਆਫੀਸਰ ਸਰੀ ਪੁਲਿਸ ਤੇ ਆਲਰੇਡੀ ਕੰਮ ਕਰ ਰਹੇ ਨੇ ਕਿ ਇੱਕ ਕਨੈਕਸ਼ਨ ਬਿਲਡ ਕਰਨ ਲਈ ਆਪਣੇ ਲੋਕਲ ਗੁਰਦੁਆਰਾ ਸਾਹਿਬ, ਮੰਦਿਰ ਦੇ ਵਿੱਚ, ਹੋਰ ਜਿਹੜੀਆਂ ਰਿਲੀਜੀਅਸ ਪਲੇਸਿਸ ਨੇ ਉੱਥੇ ਪਹੁੰਚ ਰਹੇ ਨੇ, ਜਿੱਥੇ ਸਪੋਰਟਸ ਦੀਆਂ ਫੈਸਿਲਿਟੀਆਂ ਨੇ ਉੱਥੇ ਪਹੁੰਚ ਰਹੇ ਨੇ, ਤਾਂ ਕਿ ਕਮਿਊਨਿਟੀ ਦੇ ਨਾਲ ਡਾਇਰੈਕਟ ਕਨੈਕਸ਼ਨ ਬਿਲਡ ਕੀਤਾ ਜਾ ਸਕੇ। ਸੋ ਮੈਨੂੰ ਲੱਗਦਾ ਕਿ ਆਉਣ ਵਾਲਾ ਜਿਹੜੇ ਕੁਝ ਅਗਲੇ ਪੰਜ ਛੇ ਮਹੀਨੇ ਆ, ਬਹੁਤ ਇੰਪੋਰਟੈਂਟ ਰਹਿਣਗੇ ਤੇ ਬਹੁਤ ਚੰਗੇ ਹੱਲ ਨਿਕਲਣਗੇ, ਕਿਉਂਕਿ ਡਾਇ- ਜਿਹੜਾ ਕਨੈਕਸ਼ਨ ਡਾਇਰੈਕਟ ਬਿਲਡ ਹੋ ਰਿਹਾ, ਅ, ਮੈਂ ਦੇਖ ਰਿਹਾ ਆਲਰੇਡੀ ਬਿਲਡ ਹੋ ਰਿਹਾ, ਐਵਰੀ ਡੇ ਬਿਲਡ ਹੋ ਰਿਹਾ। ਸੋ ਇਹਦੇ ਨਾਲ ਜਿਹੜੇ ਅ, ਲੋਕਾਂ ਦੀ ਇੱਕ ਅ, ਲੋਕਾਂ ਦੇ ਜਿਹੜੀ ਕੰਪਲੇਂਟ ਕਰਨ ਦੀ, ਪੁਲਿਸ ਨੂੰ ਜਿਹੜਾ ਰਿਪੋਰਟ ਕਰਨ ਦੀ ਹੈਗੀ ਆ, ਉਹ ਜਿਹੜੀ ਨਹੀਂ ਰਿਪੋਰਟਿੰਗ ਹੋ ਰਹੀ ਸੀ, ਉਹ ਲੋਕਾਂ ਦੇ ਵਿੱਚ ਕੌਨਫੀਡੈਂਸ ਜ਼ਰੂਰ ਆਏਗਾ ਕਿ ਅਸੀਂ ਰਿਪੋਰਟਿੰਗ ਕਰੀਏ। ਸੋ ਨਾਲ ਦੀ ਨਾਲ ਜਿਹੜਾ ਇੱਕ ਡਾਇਰੈਕਟ ਕਨੈਕਸ਼ਨ ਹੋਣ ਦੇ ਨਾਲ ਇੱਕ ਕੌਨਫੀਡੈਂਸ ਜਿਹੜਾ ਆਪਣੀ ਲੋਕਲ ਪੁਲਿਸ ਤੇ ਵਧੇਗਾ।
ਜੀ ਮਨਦੀਪ ਨਾਗਰਾ ਜੀ, ਅ, ਬਹੁਤ ਸਾਰੇ ਜਿਹੜੇ ਆਮ ਲੋਕ ਹੈ ਉਹਨਾਂ ਤੋਂ ਰਿਐਕਸ਼ਨਸ ਅਸੀਂ ਲਿੱਤੇ ਵੀ ਕਿਵੇਂ ਦਾ ਲੱਗ ਰਿਹਾ ਸਰੀ ਪੁਲਿਸ ਆ ਗਈ ਤਾਂ ਕੁਛ ਨੇ ਕਿਹਾ ਬਹੁਤ ਵਧੀਆ ਲੱਗ ਰਿਹਾ ਵੀ ਸਾਡੇ ਵਿੱਚ ਉਹ ਜਿਹੜਾ ਅ, ਇੱਕ ਦਾਇਰਾ ਜਾ ਉਹ ਹੁਣ ਵਧੀਆ ਮੇਨਟੇਨ ਹੋ ਜਾਏਗਾ।
ਜੀ। ਜੀ।
ਪਰ ਕਈ ਲੋਕ ਇਹ ਕਹਿੰਦੇ ਨੇ ਕਿ ਪੁਲਿਸ ਚਾਹੇ ਕੋਈ ਵੀ ਆ ਜਾਏ, ਵਰਦੀ ਚੇਂਜ ਹੋ ਜਾਏ, ਬਾਹਲਾ ਫਰਕ ਨਹੀਂ ਪਊਗਾ, ਕਿਉਂਕਿ ਜਿਹੜੇ ਰੂਲਸ ਨੇ ਇੱਥੋਂ ਦੇ, ਜਿਹੜੇ ਲਾਅ ਨੇ, ਉਹ ਕੋਈ ਬਾਹਲੇ ਸਖਤ ਨਹੀਂ ਹੈ। ਕਹਿੰਦੇ ਪੁਲਿਸ ਫੜਦੀ ਔਰ ਕਿਸੇ ਵੀ ਕ੍ਰਿਮੀਨਲ ਨੂੰ ਉਹ ਛੱਡਣਾ ਪੈਂਦਾ ਹੈ। ਸੋ ਇਹਦੇ ਕਰਕੇ ਸਾਨੂੰ ਲੱਗਦਾ ਵੀ ਕ੍ਰਾਈਮ ਕ੍ਰਾਈਮ ਘਟੇਗਾ ਨਹੀਂ।
ਵੈਲ, ਇਹ ਹਜੇ ਸਰੀ ਪੁਲਿਸ ਚੰਗੀ ਹੈ ਜਾਂ ਸਰੀ ਪੁਲਿਸ ਮਾੜੀ ਹੈ, ਹਜੇ ਬਹੁਤ ਅਰਲੀ ਹੈ ਇਹ ਕੁਝ ਵੀ ਕਹਿਣਾ। ਹਜੇ ਮੈਨੂੰ ਲੱਗਦਾ ਕਿ ਐਟਲੀਸਟ ਆਪਾਂ ਨੂੰ ਇੱਕ ਸਾਲ ਦਾ ਟਾਈਮ ਜਿਹੜਾ ਆਪਾਂ ਨੂੰ ਵੇਟ ਕਰਨੀ ਪਏਗੀ ਇਹ ਡਿਸੀਜਨ ਬਣਾਉਣ ਤੋਂ ਪਹਿਲਾਂ ਕਿ ਕੀ ਇਹ ਡਿਸੀਜਨ ਚੰਗਾ ਸੀ ਜਾਂ ਨਹੀਂ ਚੰਗਾ ਸੀ। ਸੋ ਅਸੀਂ ਤੇ ਇਹੀ ਆਸ ਕਰਦੇ ਹਾਂ ਕਿ ਡਿਸੀਜਨ ਚੰਗਾ ਸੀ, ਅਸੀਂ ਇਹੀ ਮੰਨਦੇ ਡਿਸੀਜਨ ਚੰਗਾ ਸੀ ਤੇ ਬਹੁਤ ਚੰਗਾ ਰਹੇਗਾ। ਨਾਲ ਦੀ ਨਾਲ ਜਿਹੜੇ ਜਿਹੜੇ ਫੈਡਰਲ ਲਾਜ਼ ਨੇ, ਉਹ ਮੈਂ ਐਗਰੀ ਕਰਦਾ, ਅਸੀਂ ਹਰ ਇੱਕ ਫੋਰਮ ਦੇ ਅ, ਜਿਹੜੇ ਪਹਿਲੇ ਐਕਸਟੋਰਸ਼ਨ ਕੇਸਿਸ ਦੇ ਨੂੰ ਲੈ ਕੇ ਜਿੰਨੇ ਵੀ ਫੋਰਮਸ ਆਏ, ਉੱਥੇ ਕਿਹਾ, ਉੱਥੇ ਇਸ਼ੂਜ਼ ਆਏ ਕਿ ਜਿਹੜੇ ਲਾਜ਼ ਨੇ ਸਾਡੇ ਥੋੜੇ ਸਟ੍ਰਿਕਟ ਹੋਣ ਦੀ ਜ਼ਰੂਰਤ ਹੈਗੀ ਆ।
ਆਰਸੀਐਮਪੀ ਤੇ ਸਰੀ ਦੇ ਲੋਕਾਂ ਦੇ ਵਿਚਾਲੇ ਤਾਲਮੇਲ ਬਣਨ ਦੇ ਵਿੱਚ ਕਿੱਥੇ ਕਮੀ ਰਹੀ ਹੈ? ਸਰੀ ਦੀ ਪੁਲਿਸ ਦੇ ਹੁਣ ਚੱਪੇ ਚੱਪੇ ਨਾਲ ਵਾਕਿਫ ਹੋਣ ਦਾ ਫਾਇਦਾ ਉਹਨਾਂ ਨੂੰ ਕੀ ਹੋਏਗਾ? ਆਓ ਸੁਣਦੇ ਹਾਂ ਗੁਰਪ੍ਰੀਤ ਸਹੋਤਾ ਤੋਂ। ਗੁਰਪ੍ਰੀਤ ਸਹੋਤਾ ਜੀ, ਸਰੀ ਪੁਲਿਸ ਜਿਹੜੀ ਹੁਣ ਆ ਚੁੱਕੀ ਹੈ, ਆਪਣੀ ਕਮਾਂਡ ਸੰਭਾਲ ਚੁੱਕੀ ਹੈ, ਤੁਹਾਨੂੰ ਕੀ ਲੱਗਦਾ ਇਹਦੇ ਨਾਲ ਕਿਵੇਂ ਦੇ ਜਿਹੜੇ ਬਦਲਾਅ ਆ ਰਹੇ ਨੇ?
ਆ ਦੇਖੋ, ਇੱਕ ਤਾਂ ਇਹ ਆ ਵੀ ਕੌਨਫੀਡੈਂਸ ਲੈਵਲ ਲੋਕਾਂ ਦਾ ਜਿਹੜਾ ਵਧੂਗਾ ਇਹਦੇ ਨਾਲ, ਕਿਉਂਕਿ ਜਿਹੜੇ ਪਹਿਲੇ ਇਨੀਸ਼ੀਅਲੀ ਰਿਜ਼ਲਟ ਦੇਖਣ ਨੂੰ ਮਿਲੇ ਆ, ਉਹ ਇਹੀ ਆ ਕਿ ਲੋਕ ਕਹਿੰਦੇ ਆ ਵੀ ਸੜਕਾਂ ਤੇ ਪ੍ਰੈਜ਼ੈਂਸ ਵਧੀ ਆ, ਪੁਲਿਸ ਵਾਲੇ ਜਿਹੜੇ ਆ, ਜਿਹੜੇ ਬੈਡ ਡਰਾਈਵਰ ਉਹਨਾਂ ਨੂੰ ਘੇਰ ਰਹੇ ਆ। ਸੋ ਮੇਰੇ ਖਿਆਲ ਹੈ ਵੀ ਸ਼ਹਿਰ ਦੀ ਪੁਲਿਸ ਜਦੋਂ ਸੁੱਤੀ ਆ ਕਿ ਜਾਗਦੀ ਆ, ਉਹਦਾ ਜਿਹੜਾ ਪਹਿਲਾ ਪ੍ਰਭਾਵ ਆ ਇਸੇ ਗੱਲ ਤੋਂ ਪੈਂਦਾ ਕਿ ਪੁਲਿਸ ਦੀ ਪ੍ਰੈਜ਼ੈਂਸ ਕਿੰਨੀ ਆ ਤੇ ਜੇ ਕੋਈ ਸੜਕ ਤੇ ਤੁਰਿਆ ਫਿਰਦਾ ਕੁਝ ਗਲਤ ਕਰਦਾ ਤਾਂ ਉਹਨੂੰ ਰੋਕਦੀ ਕਿੰਨੀ ਆ। ਉਹ ਤੋਂ ਫਿਰ ਗਾਹਾਂ ਗੱਲ ਅੱਗੇ ਤੁਰਦੀ ਆ।
ਅ, ਬਾਕੀ ਅ, ਕਾਨੂੰਨ ਦੇ ਵਿੱਚ ਤਬਦੀਲੀ ਜਿਹੜੀ ਆ, ਉਹ ਵੀ ਇੱਕ ਵੱਡੀ ਗੱਲ ਆ, ਪਰ ਇਹਦੇ ਨਾਲ ਇੰਨਾ ਆ ਵੀ ਕੌਨਫੀਡੈਂਸ ਲੈਵਲ ਵਧੂਗਾ। ਤੇ ਜਿਹੜੇ ਇਹ ਪੁਲਿਸ ਆਫੀਸਰ ਆਏ ਆ, ਇਹਨਾਂ ਵਿੱਚੋਂ ਬਹੁਤੇ ਉਹ ਆ ਜਿਹੜੇ ਇਦੋਂ ਵਧੀਆ ਤਨਖਾਹ ਲੈ ਰਹੇ ਸੀ, ਇਦੋਂ ਵਧੀਆ ਅਹੁਦਿਆਂ ਦੇ ਉੱਤੇ ਸੀਗੇ। ਉਹਨਾਂ ਦੇ ਇੱਕ ਮਨ ਦੇ ਵਿੱਚ ਲਗਨ ਸੀਗੀ ਵੀ ਅਸੀਂ Surrey ਜਾ ਕੇ ਸੁਧਾਰਨੀ ਆ। ਉਹਨਾਂ ਵਿੱਚੋਂ ਬਹੁਤੇ ਪੰਜਾਬੀ ਕਮਿਊਨਿਟੀ ਵਿੱਚੋਂ ਵੀ ਹੈਗੇ ਆ, ਹੋਰ ਕਮਿਊਨਿਟੀਜ਼ ਵਿੱਚੋਂ ਵੀ ਆ। ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜਾ ਦਾਗ Surrey ਤੇ ਲੱਗ ਰਿਹਾ ਹੈਗਾ ਜਾਂ ਕ੍ਰਾਈਮ ਦੀ ਗੱਲ ਹੋ ਰਹੀ ਆ, ਅਸੀਂ ਇਹ ਬੰਦ ਕਰਨੀ ਆ, ਅਸੀਂ ਗੈਂਗ ਹਿੰਸਾ ਹਟਾਉਣੀ ਆ। ਸੋ ਜਿਹੜੇ ਉਹ ਬੰਦੇ ਆ, ਇੱਕ ਮਿਸ਼ਨ ਲੈ ਕੇ ਆਏ ਆ। ਸੋ ਜਦੋਂ ਤੁਸੀਂ ਮਿਸ਼ਨ ਲੈ ਕੇ ਕੋਈ ਕੰਮ ਕਰਨ ਆਉਂਦੇ ਆ, ਉਹਦੇ ਨਾਲ ਫਰਕ ਤਾਂ ਫਿਰ ਜ਼ਰੂਰ ਪੈਂਦਾ ਹੀ ਆ। ਬਾਕੀ ਇਹ ਲੋਕਲ ਆ ਸਾਰੇ, ਇੱਥੇ ਜੰਮੇ ਪਲੇ ਆ। ਜਿਹੜੇ ਗੈਂਗਸਟਰ ਤੁਰੇ ਫਿਰਦੇ, ਉਹ ਵੀ ਇਹਨਾਂ ਦੇ ਨਾਲੇ ਪੜ੍ਹੇ ਆ। ਸੋ ਉਹਨਾਂ ਦੀਆਂ ਆਦਤਾਂ ਤੋਂ, ਹਰਕਤਾਂ ਤੋਂ ਜਾਣੂ ਆ, ਸਾਂਝੇ ਫਰੈਂਡ ਹੈਗੇ ਆ। ਸੋ ਉਹਨਾਂ ਨੂੰ ਅਹ, ਬਹੁਤ ਮਦਦ ਮਿਲੂਗੀ ਅਹ, ਉਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ।
ਜੀ, ਅੱਛਾ, ਆਮ ਲੋਕ ਇਹ ਕਹਿੰਦੇ ਨੇ ਵੀ ਜਦੋਂ ਤੱਕ ਨਿਯਮ ਹੀ ਸਖਤ ਨਹੀਂ ਹੁੰਦੇ, ਉਦੋਂ ਤੱਕ ਪੁਲਿਸ ਦੀ ਵਰਦੀ ਚੇਂਜ ਹੋਣ ਨਾਲ ਕੋਈ ਫਰਕ ਨਹੀਂ ਪੈਣਾ।
ਨਹੀਂ, ਮੈਂ ਜਿਵੇਂ ਕਿਹਾ ਵੀ ਕਿ ਜਿਹੜੇ ਕਾਨੂੰਨ ਆ, ਉਹਨਾਂ ਦੀ ਵੀ ਲੋੜ ਹੈਗੀ ਆ ਤਬਦੀਲੀ ਕਰਨ ਦੀ, ਸਖਤ ਚਾਹੀਦੇ ਆ। ਪਰ ਕਈ ਵਾਰ ਤਾਂ ਇਹ ਹੁੰਦਾ ਵੀ ਲੋਕ ਰਿਪੋਰਟ ਹੀ ਨਹੀਂ ਕਰਦੇ। ਅ, ਪੁਲਿਸ ਦੇ ਵਿੱਚ ਵਿਸ਼ਵਾਸ ਹੀ ਨਹੀਂ ਸੀ ਲੋਕਾਂ ਦਾ। ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਫਾਇਦਾ ਤਾਂ ਹੈ ਨਹੀਂ ਗਾ ਕੋਈ ਰਿਪੋਰਟ ਕਰਨ ਦਾ, ਇੱਥੇ ਕੋਈ ਐਕਸ਼ਨ ਨਹੀਂ ਹੋਣਾ। ਜਦੋਂ ਛੋਟੇ ਕ੍ਰਾਈਮ ਜਿਹੜੇ ਆ, ਉਹਨਾਂ ਦੀ ਰਿਪੋਰਟਿੰਗ ਹੋਣੋਂ ਹਟ ਜਾਵੇ, ਪੁਲਿਸ ਵਿੱਚ ਵਿਸ਼ਵਾਸ ਜਿਹੜਾ ਆ ਉਹ ਮਰ ਜਾਵੇ, ਫਿਰ ਵੱਡੇ ਅਪਰਾਧ ਵੱਧਦੇ ਆ। ਸਭ ਤੋਂ ਵੱਧ ਅਪਰਾਧ ਉੱਥੇ ਹੁੰਦੇ ਆ ਜਿੱਥੇ ਤੁਸੀਂ ਬਾਹਰ ਘਾਹ ਨਹੀਂ ਕੱਟਦੇ, ਸਮਾਨ ਡਿੱਗਿਆ ਖਿਲਰਿਆ ਪਿਆ ਆ। ਲੋਕਾਂ ਨੂੰ ਪਤਾ ਹੁੰਦਾ ਵੀ ਇੱਥੇ ਲੋਕੀ ਆਪ ਨਹੀਂ ਬਾਹਰ ਨਿਕਲਦੇ, ਤਾਂ ਇਹਨਾਂ ਨੇ ਬਾਹਰ ਆ ਕੇ ਕੀ ਕਰ ਲੈਣਾ, ਹਨਾ? ਸੋ ਜਿੱਥੇ ਘਰ ਦੇ ਆਲੇ ਦੁਆਲੇ ਬਾਹਰ ਸਫਾਈ ਵਧੀਆ ਹੋਊਗੀ, ਉੱਥੇ ਲੋਕੀ ਬਾਹਰ ਤੁਰੇ ਫਿਰਦੇ ਹੋਣਗੇ, ਉੱਥੇ ਕ੍ਰਾਈਮ ਘੱਟ ਹੁੰਦਾ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ, ਇਹਨਾਂ ਨਾਲ ਫਰਕ ਪੈਂਦਾ। ਪਰ ਉਹ ਗੱਲ ਹੈਗੀ ਆ ਵੀ ਕਾਨੂੰਨ ਦੀ ਵੀ ਚੇਂਜਸ ਦੀ ਲੋੜ ਹੈਗੀ ਆ, ਇਹ ਨਹੀਂ ਮੈਂ ਖਾਰਜ ਕਰਦਾ, ਪਰ ਵਰਦੀ ਬਦਲਣ ਨਾਲ ਫਰਕ ਪੈਣਾ ਆ, ਤੁਸੀਂ ਆਪ ਦੇਖੋਗੇ।
ਫਿਲਹਾਲ Surrey ਦੇ ਲੋਕ ਕ੍ਰਾਈਮ, ਗੈਂਗਵਾਰਾਂ, ਡਰੱਗਸ ਦੇ ਮੁੱਦਿਆਂ ਤੋਂ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਵਰਦੀ ਬਦਲਣ ਦੇ ਨਾਲ-ਨਾਲ ਕਾਨੂੰਨ ਵੀ ਜਿਹੜੇ ਨੇ ਉਹ ਸਖਤ ਹੋਣੇ ਲਾਜ਼ਮੀ ਹੈ।
ਸਿਟੀ ਦੀ ਪੁਲਿਸ ਹੋਣੀ ਚਾਹੀਦੀ ਆ। ਉਹ ਕੋਈ ਕਿਤੇ ਆਉਂਦਾ, ਕੋਈ ਕਿਤੇ ਆਉਂਦਾ, ਉਹ ਉਹਨਾਂ ਕੰਮ ਨਹੀਂ ਵਧੀਆ ਕਰ ਰਿਹਾ। ਡੈਲਟਾ ਦੀ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਸਿਟੀ ਦੀ ਪੁਲਿਸ ਹੋਣੀ ਚਾਹੀਦੀ ਆ।
ਜੀ।
ਹਾਂ।
ਤੁਹਾਨੂੰ ਕੀ ਲੱਗਦਾ, ਸਿਟੀ ਦੀ ਪੁਲਿਸ ਆ ਰਹੀ ਹੈ ਤਾਂ ਕਿਵੇਂ ਕਿਵੇਂ ਦੇ ਚੇਂਜਸ ਇੱਥੇ ਹੋਣਗੇ?
ਇੱਦਾਂ ਵੀ ਉਹਨਾਂ ਨੂੰ ਸਭ ਪਤਾ ਆ, ਇੱਥੇ ਦੇ ਲ- ਵਸਨੀਕ ਭਰਤੀ ਹੋਣਗੇ ਵਿੱਚ, ਉਹਨਾਂ ਨੂੰ ਪਤਾ ਕਿੱਥੇ ਕੀ ਹੁੰਦਾ, ਕਿੱਥੇ ਕੀ ਹੁੰਦਾ। ਉਹ ਕ- ਕੋਈ ਕਿਸੇ ਸਿਟੀ ਤੋਂ ਆਉਂਦਾ, ਕਿਸੇ ਸਿਟੀ ਤੋਂ ਆਉਂਦਾ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਇਸ ਕਰਕੇ ਇਹ ਚੰਗ ਠੀਕ ਆ।
ਆਰਸੀਐਮਪੀ ਵੀ ਕੰਮ ਆਪਣਾ ਵਧੀਆ ਹੀ ਕਰ ਰਹੀ ਸੀਗੀ ਤੇ ਪਰ ਤੁਹਾਨੂੰ ਕੀ ਲੱਗਦਾ ਫਿਰ ਵੀ Surrey ਦੀ ਆਪਣੀ ਸਿਟੀ ਦੀ ਪੁਲਿਸ ਨਾਲ?
ਮੇਰੇ ਹਿਸਾਬ ਨਾਲ ਤਾਂ ਨਹੀਂ ਵਧੀਆ ਕਰ ਰਹੇ ਸੀ ਕਿ ਜਿੰਨਾ ਤੁਸੀਂ ਕਹਿ ਰਹੇ ਆ, ਕਿਉਂਕਿ ਮੈਂ ਵੀ ਰੋਡ ਤੇ ਦਸ ਸਾਲ ਟਰੱਕ ਚਲਾਇਆ, ਪਰ ਉਹ ਚੀਜ਼ ਨਹੀਂ ਹੈ। ਜੋ ਆਪਣੀ ਸਿਟੀ ਦੀ ਪੁਲਿਸ ਹੈ ਨਾ, ਉਹ ਅਲੱਗ ਆ, ਜਿਹੜੀ ਦੂਸਰੀ ਪੁਲਿਸ ਹੈ ਉਹ ਅਲੱਗ ਆ। ਕਿਉਂਕਿ ਸਿਟੀ ਦੀ ਪੁਲਿਸ ਦੇ ਵਿੱਚ ਹਰ ਇੱਕ ਨੂੰ ਆ- ਦੂਸਰੀ ਪਹਿਲੀ ਤਾਂ ਗੱਲ ਹੈ ਕਿ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਰੁਜ਼ਗਾਰ ਮਿਲਦਾ ਆ। ਦੂਸਰੀ ਗੱਲ ਇਹ ਆ ਕਿ ਉਹ ਤਨਦੇਹੀ ਦੇ ਨਾਲ, ਆਪਣੇ ਮਨ ਦੇ ਨਾਲ ਕੰਮ ਕਰਦੇ ਆ।
ਬੜੇ ਮਤਲਬ ਇਹ ਨਹੀਂ ਹੁੰਦਾ, ਕਿਉਂਕਿ ਉਹ ਜਿਹੜੀ ਸੀਆਰਐਮਪੀ ਆ, ਉਹਨਾਂ ਨੇ ਇੱਕ ਡਿਊਟੀ ਨਿਭਾਉਣੀ ਹੁੰਦੀ ਆ। ਇਹਨਾਂ ਨੂੰ ਪਤਾ ਹੁੰਦਾ ਵੀ ਇਹ ਅਸੀਂ ਕਰਾਂਗੇ ਤਾਂ ਸਾਨੂੰ ਇਹਦੇ ਤੇ ਬੈਨੀਫਿਟ ਮਿਲਣਾ, ਸਾਨੂੰ ਸਾਨੂੰ ਸਭ ਕੁਝ ਮਿਲਣਾ ਇਹਦੇ ਵਿੱਚ। ਇਹ ਚੀਜ਼ਾਂ ਸੋ ਹੈ ਨਾ, ਇਸ ਕਰਕੇ ਅਸੀਂ ਇਹਦੇ ਵਿੱਚ ਬਹੁਤ ਹੱਕ ਦੇ ਵਿੱਚ ਆ, ਅਸੀਂ ਖੁਸ਼ ਹਾਂ ਇਹਦੇ ਵਿੱਚ।
ਜੀ।
ਹਾਂਜੀ।
ਫਰਕ ਤੁਹਾਨੂੰ ਕਿੱਥੇ ਲੱਗਦਾ ਸੀਗਾ, ਕਿੱਥੇ ਕਮੀ ਸੀ ਵੀ ਜੇ ਆਰਸੀਐਮਪੀ ਸੀਗੀ ਤਾਂ ਮਹਿਸੂਸ ਕਿਉਂ ਕੀਤਾ ਜਾ ਰਿਹਾ ਸੀ ਵੀ ਸਿਟੀ ਦੀ ਆਪਣੀ ਪੁਲਿਸ ਆਣੀ ਜ਼ਰੂਰੀ ਹੋ ਗਈ ਹੈ?
ਸਿਟੀ ਦੇ ਇੱਦਾਂ ਨਾ ਆਰਸੀਐਮਪੀ ਤੇ ਇਹ ਸੀਗਾ ਵੀ ਜਿੱਦਾਂ ਕੋਈ ਹੁਣ ਨਸ਼ਾ ਕ੍ਰਾਈਮ ਜਾਂ ਕਿੱਦਾਂ ਕੁਝ ਵੀ ਇੱਦਾਂ ਦਾ ਹੈਗਾ ਨਾ, ਉਹ ਇੰਨਾ ਨਾ ਮ, ਵੱਧ ਚੜ ਕੇ ਨਹੀਂ ਉਹਨੂੰ ਕੈਚ ਕਰਦੀ ਸੀਗੀ ਜਿਹੜੀ ਮੈਂ ਤਾਂ ਇਹ ਕੀਤਾ ਕਹੇ ਉਹ ਤੋਂ। ਬਾਕੀ ਠੀਕ ਹੈ, ਪੁਲਿਸ ਤਾਂ ਪੁਲਿਸ ਹੀ ਹੈ, ਪਰ ਨਹੀਂ ਫਰਕ ਜਿਹੜੀ ਅਲੱਗ ਪੁਲਿਸ ਹੈ, ਜਿਹੜੀ ਸਿਟੀ ਦੀ ਪੁਲਿਸ ਅਲੱਗ ਆ, ਜਿਹੜੀ ਸੈਂਟਰ ਦੀ ਪੁਲਿਸ ਉਹ ਅਲੱਗ ਆ।
ਜੀ, ਹਾਂਜੀ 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 ਸਰ, ਤੁਹਾਡਾ ਇੱਥੇ ਕੀ ਮੰਨਣਾ ਜੀ, ਸਰੀ ਦੀ ਪੁਲਿਸ ਆ ਗਈ ਆਪਣੀ?
ਹਾਂਜੀ।
ਜਿਹੜੀ ਪੁਲਿਸ ਮਰਜ਼ੀ ਆ ਜਾਵੇ ਜੀ, ਜਿੰਨਾ ਚਿਰ ਸਟੇਟ ਨਹੀਂ ਠੀਕ ਹੁੰਦੀ, ਉੱਪਰੋਂ ਨਹੀਂ ਠੀਕ ਹੁੰਦਾ, ਕੋਈ ਕੁਛ ਨਹੀਂ ਹੋਣਾ। ਇਸੇ ਤਰ੍ਹਾਂ ਚੱਲਦਾ ਜਾਣਾ ਇਹ, ਕਿਉਂਕਿ ਜਿਹੜੇ ਕਾਨੂੰਨ ਹੈ ਬਹੁਤ ਸਖਤ ਨਹੀਂ ਹੈਗੇ। ਇਹਦੇ ਕਰਕੇ ਸਟੇਟ ਦੇ ਹੱਥਾਂ 'ਚ ਸਾਰੀ ਗੇਮ ਹੈ, ਉਹਦੇ ਕਰਕੇ ਇਹ ਚੱਲ ਰਿਹਾ ਸਾਰਾ।
ਕੁਝ ਕਾਨੂੰਨ ਵੀ ਥੋੜੇ ਸਖਤ ਹੋਣੇ ਚਾ ਕਰਨੇ ਚਾਹੀਦੇ।
ਔਰ ਜੇ ਨਾ ਆਏ ਤੂੰ ਠੱਲ ਪਾਈ ਤਾਂ ਆਉਣ ਵਾਲੇ ਜਿਹੜੇ ਅ, ਨਤੀਜੇ ਭਿਆਨਕ ਹੋਣਗੇ।
ਜੀ, ਹਾਂਜੀ, ਤੁਹਾਡਾ ਕੀ ਕਹਿਣਾ ਜੀ ਇਸ ਤੇ?
ਹਾਂਜੀ।
ਵਰਲਡ 'ਚ ਹੀ ਪ੍ਰੋਬਲਮ ਆਈ ਪਈ ਜੀ ਨਸ਼ੇ ਦੀ ਤਾਂ, ਸਾਰੇ ਡਰੱਗ ਟਰੁੱਗ ਦੀ ਤਾਂ ਜਿਹੜਾ ਮੇਨ ਕੰਮ ਆ, ਕਿਤੇ ਵੀ ਅਨਕੰਟਰੋਲ ਹੀ ਲੱਗ ਰਿਹਾ ਜੀ ਸਾਨੂੰ ਤਾਂ ਦੇਖਣ ਨੂੰ ਤਾਂ ਵੀ ਇੱਕ ਇਕੱਲੀ ਪ੍ਰੋ- ਅਮਰੀਕਾ ਜਿੱਥੇ ਵੀ ਨਿੱਤ ਨਵੀਂ ਤੋਂ ਨਵੀਂ ਨਿਊਜ਼ ਆਉਂਦੀ ਹੈ ਡਰੱਗ ਨਾਲ। ਸਾਨੂੰ ਤਾਂ ਕੋਈ ਅਨਕੰਟਰੋਲ ਅਨਬੈਲੈਂਸ ਜਿਹਾ ਹੀ ਲੱਗਦਾ ਜੀ। ਸਰਕਾਰਾਂ ਸਰਕੂਰਾਂ ਸਭ ਉਹ ਜਾਂ ਇੰਡੀਆ ਵਾਲਾ ਕੰਮ ਹੀ ਇੱਥੇ ਲੱਗ ਰਿਹਾ ਜੀ। ਹਾਂਜੀ ਹਾਂਜੀ।
ਅੱਛਾ, ਕਈ ਲੋਕ ਕਹਿੰਦੇ ਨੇ ਵੀ ਪੁਲਿਸ ਤਾਂ ਆ ਗਈ ਹੈ ਚਲੋ ਸਿਟੀ ਦੀ ਆਪਣੀ, ਪਰ ਸਖਤੀ ਜਿਹੜੀ ਹੈ ਓਨੀ ਨਹੀਂ ਹੈਗੀ, ਫਲੈਕਸੀਬਲ ਰੂਲਸ ਹੈ।
ਹਾਂਜੀ ਹਾਂਜੀ।
ਤੁਹਾਡੇ ਹਿਸਾਬ ਨਾਲ ਕੀ ਲੱਗਦਾ? ਕਈ ਲੋਕ ਤਾਂ ਕਹਿੰਦੇ ਪੰਜਾਬ ਪੁਲਿਸ ਦੀ ਤਰ੍ਹਾਂ ਅ, ਇੱਥੋਂ ਦੀ ਪੁਲਿਸ ਨੂੰ ਵੀ ਡੰਡਾ ਚੁੱਕਣ ਦੀ ਲੋੜ ਹੈ। ਤੁਹਾਡਾ ਕੀ ਮੰਨਣਾ ਹੈ?
ਬਿਲਕੁਲ, ਇਹ ਕਾਨੂੰਨ ਤਾਂ ਸਖਤ ਹੀ ਹੋਣਾ ਚਾਹੀਦਾ ਜੀ। ਹੁਣ ਦਿਨੋਂ ਦਿਨ ਜੀ ਇੱਕ ਮੀਡੀਆ ਦਾ ਕ- ਕਰਕੇ ਹਰੇਕ ਬੰਦਾ ਆਪਦਾ ਆਪਦਾ ਸੇਫ ਸੇਫਟੀ ਪਰਪਸ ਵਾਸਤੇ ਅਗਲਾ ਆਂਹਦਾ ਵੀ ਚੱਲ ਆਪਾਂ ਹੁਣ ਪੁਲਿਸ ਨੂੰ ਵੀ ਡਰ ਆ ਜੀ, ਜਦੋਂ ਹੁਣ ਡਰੱਗ ਕਰਕੇ ਪਏ ਵਾ, ਇਹਨਾਂ ਦੇ ਪੁਲਿਸ ਦੇ ਬਕਾਇਦਾ ਗਲ ਪਈ ਜਾਂਦੇ ਆ ਵਰਲਡ 'ਚ ਹੀ। ਤੇ ਜਿੰਨਾ ਕਿ ਸਖਤੀ ਨਹੀਂ ਹੁੰਦੀ, ਉਹਨਾਂ ਕਿ ਕੰਟਰੋਲ, ਜਿੰਨਾ ਕਿ ਡਰ ਨਹੀਂ ਪੈਦਾ ਹੁੰਦਾ ਜੀ, ਉਹਨਾਂ ਕੰਟਰੋਲ ਹੋ ਨਹੀਂ ਸਕਦਾ ਸਾਡੇ ਹਿਸਾਬ ਨਾਲ ਤਾਂ ਜੀ।
ਫਿਲਹਾਲ ਕਿਹਾ ਜਾ ਰਿਹਾ ਹੈ ਕਿ ਡੈਲਟਾ ਪੁਲਿਸ ਦੀ ਤਰ੍ਹਾਂ ਸਰੀ ਪੁਲਿਸ ਵੀ ਹੁਣ ਕਾਰੋਬਾਰਾਂ, ਸਕੂਲਾਂ ਤੇ ਹੋਰ ਆਮ ਲੋਕਾਂ ਦੀ ਐਕਟੀਵਿਟੀ ਤੇ ਨਜ਼ਰ ਰੱਖੇਗੀ ਤੇ ਸਰੀ ਦੀ ਸੁਰੱਖਿਆ ਤੇ ਲੱਗੇ ਦਾਗ ਨੂੰ ਧੋਣ ਦੀ ਕੋਸ਼ਿਸ਼ ਕਰੇਗੀ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਕੰਜ਼ਰਵੇਟਿਵ ਆਗੂ ਪੀਅਰੇ ਪੋਲੀਵਰ ਨੇ ਫੈਡਰਲ ਸਰਕਾਰ ਤੋਂ ਮੰਗ ਕੀਤੀ ਹੈ ਕਿ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਤੇ ਸਖਤ ਟੈਰਿਫ ਲਗਾਉਣ ਦੀ ਧਮਕੀ ਦਿੱਤੇ ਜਾਣ ਦੇ ਕਾਰਨ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਸੰਸਦ ਦੇ ਸਾਹਮਣੇ ਇੱਕ ਯੋਜਨਾ ਪੇਸ਼ ਕੀਤੀ ਜਾਏ। ਪੋਲੀਵਰ ਦਾ ਕਹਿਣਾ ਹੈ ਕਿ ਇਸ ਯੋਜਨਾ ਦੇ ਵਿੱਚ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਨਕੇਲ ਕੱਸਣ ਦੇ ਲਈ ਗਸ਼ਤ ਤੇ ਟੈਕਨੋਲੋਜੀ ਵਧਾਉਣ ਦੇ ਉਪਾਅ ਸ਼ਾਮਿਲ ਹੋਣੇ ਚਾਹੀਦੇ ਨੇ। ਨਾਲ ਹੀ ਵੀਜ਼ਾ ਨਿਯਮਾਂ ਨੂੰ ਸਖਤ ਕਰਨ ਦੇ ਉੱਤੇ ਸੂਬਾਈ ਕਾਨੂੰਨ ਲਾਗੂ ਕਰਨ ਵਾਲੇ ਦੇ ਨਾਲ ਕੰਮ ਕਰਨਾ ਵੀ ਜ਼ਰੂਰੀ ਹੈ।
ਕੰਜ਼ਰਵੇਟਿਵ ਆਗੂ ਨੇ ਕਿਹਾ ਹੈ ਕਿ ਕੈਨੇਡਾ ਨੂੰ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਨੂੰ ਵੀ ਸੀਮਿਤ ਕਰਨਾ ਚਾਹੀਦਾ ਹੈ, ਕਿਉਂਕਿ ਇਸ ਨੂੰ ਸ਼ਰਨਾਰਥੀ ਦਾਅਵਿਆਂ ਦੇ ਵਿੱਚ ਮਹੱਤਵਪੂਰਨ ਵਾਧੇ ਦਾ ਸਾਹਮਣਾ ਕਰਨਾ ਪੈਂਦਾ ਹੈ। ਟਰੰਪ ਨੇ ਕੈਨੇਡਾ ਤੇ ਮੈਕਸੀਕੋ ਤੋਂ ਦਰਾਮਦ ਤੇ ਪੱਚੀ ਫੀਸਦੀ ਟੈਰਿਫ ਨੂੰ ਵਧਾਉਣ ਦੀ ਜਿਹੜੀ ਹੈ ਉਹ ਧਮਕੀ ਦਿੱਤੀ, ਜਦੋਂ ਤੱਕ ਦੋਵੇਂ ਦੇਸ਼ ਗੈਰ ਕਾਨੂੰਨੀ ਸਰਹੱਦੀ ਲਾਂਘੇ ਨੂੰ ਬੰਦ ਨਹੀਂ ਕਰਦੇ ਤੇ ਫੈਂਟਨਿਲ ਵਰਗੀਆਂ ਗੈਰ ਕਾਨੂੰਨੀ ਦਵਾਈਆਂ ਨੂੰ ਅਮਰੀਕਾ ਦੇ ਵਿੱਚ ਦਾਖਲ ਹੋਣ ਤੋਂ ਨਹੀਂ ਰੋਕਦੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸ਼ੁੱਕਰਵਾਰ ਨੂੰ ਡੋਨਲਡ ਟਰੰਪ ਦੇ ਨਾਲ ਡਿਨਰ ਕੀਤਾ, ਜਿਸ ਨੂੰ ਬਾਅਦ ਦੇ ਵਿੱਚ ਚੁਣੇ ਗਏ ਰਾਸ਼ਟਰਪਤੀ ਨੇ ਬਹੁਤ ਲਾਭਕਾਰੀ ਵੀ ਦੱਸਿਆ। ਸੂਤਰਾਂ ਦਾ ਕਹਿਣਾ ਹੈ ਕਿ ਟਰੂਡੋ ਤੇ ਟਰੰਪ ਦੇ ਵਪਾਰ, ਸਰਹੱਦੀ ਸੁਰੱਖਿਆ, Ukraine, NATO, ice breakers, Middle East ਤੇ ਅਗਲੇ ਸਾਲ ਐਲਬਰਟਾ ਦੇ ਵਿੱਚ ਗਰੁੱਪ ਆਫ ਸੈਵਨ the meeting ਬਾਰੇ ਵੀ ਚਰਚਾ ਹੋਈ। ਕਿਊਬੈਕ ਸਰਕਾਰ ਨੇ ਮਨੁੱਖੀ ਅਧਿਕਾਰਾਂ ਤੇ ਤਸਕਰੀ ਦੀਆਂ ਚਿੰਤਾਵਾਂ ਦੇ ਕਾਰਨ ਜ਼ਿਆਦਾਤਰ ਨਵੀਆਂ ਕੌਮਾਂਤਰੀ ਗੋਦ ਲੈਣ ਦੀਆਂ ਅਰਜ਼ੀਆਂ ਨੂੰ ਮੁਅੱਤਲ ਕਰ ਦਿੱਤਾ ਹੈ। ਰਿਲੀਜ਼ ਦੇ ਵਿੱਚ ਸਰਕਾਰ ਨੇ ਕਿਹਾ ਹੈ ਕਿ ਇਹ ਯਕੀਨੀ ਬਣਾਉਣ ਦੇ ਲਈ ਸਿਸਟਮ ਨੂੰ ਮਜ਼ਬੂਤ ਕਰਨ ਦੀ ਲੋੜ ਹੈ ਕਿ ਅਡਾਪਟ ਕਰਨ ਵਾਲੇ ਗੈਰ ਕਾਨੂੰਨੀ ਅਭਿਆਸਾਂ ਤੋਂ ਮੁਕਤ ਨੇ, ਜਿਸ ਦੇ ਵਿੱਚ ਅਗਵਾ, ਵਿਕਰੀ ਤੇ ਬੱਚਿਆਂ ਦੀ ਤਸਕਰੀ ਸ਼ਾਮਿਲ ਹੈ। ਉਹਨਾਂ ਦਾ ਕਹਿਣਾ ਹੈ ਕਿ ਮੋਰੇਟੋਰੀਅਮ ਲਾਗੂ ਰਹੇਗਾ ਜਦੋਂ ਕਿ ਇਹ ਉਹਨਾਂ ਅਭਿਆਸਾਂ ਨੂੰ ਰੋਕਣ ਦੇ ਲਈ ਇੱਕ ਮਜ਼ਬੂਤ ਫਰੇਮਵਰਕ ਵਿਕਸਿਤ ਕਰਦਾ ਹੈ ਤੇ ਅਡਾਪਟੇਸ਼ਨ ਦੀਆਂ ਅਸਫਲਤਾਵਾਂ ਨੂੰ ਵੀ ਸੀਮਿਤ ਕਰਦਾ ਹੈ, ਜਿਸ ਦੇ ਨਤੀਜੇ ਦੇ ਵਜੋਂ ਬੱਚੇ ਬਾਲ ਭਲਾਈ ਪ੍ਰਣਾਲੀ ਦੇ ਵਿੱਚ ਦਾਖਲ ਹੁੰਦੇ ਨੇ। ਕਿਊਬੈਕ ਦਾ ਕਹਿਣਾ ਹੈ ਕਿ ਇਹ ਦੁਨੀਆ ਭਰ ਦੇ ਅਧਿਕਾਰ ਖੇਤਰਾਂ ਦੀ ਪਾਲਣਾ ਕਰ ਰਿਹਾ ਹੈ, ਜਿਨ੍ਹਾਂ ਨੇ ਫਰਾਂਸ, ਨੀਦਰਲੈਂਡ, ਡੈਨਮਾਰਕ ਤੇ ਦੱਖਣੀ ਕੋਰੀਆ ਸਮੇਤ ਕੌਮਾਂਤਰੀ ਅਡਾਪਟੇਸ਼ਨ ਨੂੰ ਸੀਮਿਤ ਕਰਨ ਜਾਂ ਸਮੀਖਿਆ ਕਰਨ ਦਾ ਫੈਸਲਾ ਕੀਤਾ ਹੈ। ਕੈਨੇਡੀਅਨ ਸਰਕਾਰ ਦਾ ਕਹਿਣਾ ਹੈ ਕਿ ਸਾਰੇ ਸੂਬਿਆਂ ਤੇ ਪ੍ਰਦੇਸ਼ਾਂ ਨੇ ਜਾਰਜੀਆ, ਗੁਆਟੇਮਾਲਾ, ਲਾਇਬੇਰੀਆ, ਨੇਪਾਲ ਤੇ ਯੂਕਰੇਨ ਸਮੇਤ ਕੁਝ ਦੇਸ਼ਾਂ ਤੋਂ ਅਡਾਪਟੇਸ਼ਨ ਲੈਣ ਨੂੰ ਮੁਅੱਤਲ ਕਰ ਦਿੱਤਾ ਹੈ। ਕਿਊਬੈਕ ਦਾ ਕਹਿਣਾ ਹੈ ਕਿ ਅਡਾਪਟੇਸ਼ਨ ਲੈਣਾ ਜੋ ਪਹਿਲਾਂ ਹੀ ਚੱਲ ਰਹੇ ਨੇ ਜਾਰੀ ਰਹਿ ਸਕਦੇ ਨੇ, ਜਿਵੇਂ ਕਿ ਸੀਮਤ ਗਿਣਤੀ ਦੇ ਵਿੱਚ ਅਡਾਪਟੇਸ਼ਨ ਲਏ ਜਾ ਸਕਦੇ ਨੇ ਜੋ ਪ੍ਰਮਾਣਿਤ ਏਜੰਸੀਆਂ ਤੋਂ ਬਿਨਾਂ ਮਨਜ਼ੂਰ ਨੇ। ਇਹ ਸਪਸ਼ਟ ਹੈ ਕਿ ਇਸ ਹਫ਼ਤੇ ਲੋਅਰ ਮੇਨਲੈਂਡ ਦੇ ਵਿੱਚ ਗੈਸ ਦੀਆਂ ਕੀਮਤਾਂ ਕਿੱਥੇ ਜਾ ਰਹੀਆਂ ਨੇ। ਮਾਹਰਾਂ ਦੇ ਮੁਤਾਬਕ ਇਸ ਦੇ ਕਈ ਕਾਰਨ ਨੇ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਪੰਪਾਂ ਤੇ ਕੀਮਤਾਂ ਨੂੰ ਦੁਬਾਰਾ ਘਟਾਉਂਦੇ ਅਸੀਂ ਦੇਖ ਰਹੇ ਹਾਂ ਅਤੇ ਜ਼ਿਆਦਾਤਰ ਸੂਬਿਆਂ ਦੇ ਵਿੱਚ ਹਫ਼ਤਾਵਾਰੀ ਗਿਰਾਵਟ ਦੇਖੀ ਜਾ ਰਹੀ ਹੈ, ਕਿਉਂਕਿ ਤੇਲ ਦੀਆਂ ਕੀਮਤਾਂ ਦਬਾਅ ਹੇਠ ਨੇ ਤੇ ਪੱਛਮ ਦੇ ਵਿੱਚ ਮੀਂਹ ਦੀਆਂ ਘਟਨਾਵਾਂ ਅੱਗੇ ਵਧੀਆਂ ਨੇ। ਰਿਫਾਈਨਰੀਆਂ ਦੇ ਲਈ ਜੋਖਮ ਨੂੰ ਸੀਮਿਤ ਕਰਦੇ ਹੋਏ ਮਾਹਰਾਂ ਦੇ ਮੁਤਾਬਕ ਜੇ ਤੇਲ ਉਤਪਾਦਕ ਦੇਸ਼ ਇਸ ਹਫ਼ਤੇ ਦੇ ਅੰਤ ਦੇ ਵਿੱਚ ਉਤਪਾਦਨ ਨੂੰ ਵਧਾਉਣ ਦੇ ਲਈ ਸਹਿਮਤ ਹੁੰਦੇ ਨੇ ਤਾਂ ਕੱਚੇ ਤੇਲ ਦੀ ਕੀਮਤ ਘਟ ਸਕਦੀ ਹੈ। ਜੇ ਤੇਲ ਦੇ ਉਤਪਾਦਨ ਨੂੰ ਬਹਾਲ ਕਰਨਾ ਸ਼ੁਰੂ ਕਰਦੇ ਨੇ ਤਾਂ ਤੇਲ ਦੀਆਂ ਕੀਮਤਾਂ ਡਾਲਰ ਸੱਠ ਦੇ ਮੱਧ ਤੱਕ ਨਰਮ ਹੋ ਸਕਦੀਆਂ ਨੇ, ਜੋ ਕੀਮਤਾਂ ਤੋਂ ਹੇਠਾਂ ਵੱਲ ਦਬਾਅ ਲਿਆਉਣ ਦੇ ਵਿੱਚ ਮਦਦ ਕਰ ਸਕਦੀਆਂ ਨੇ। ਹਾਲਾਂਕਿ ਉਹ ਇਹ ਵੀ ਕਹਿੰਦੇ ਨੇ ਕਿ ਜੇਕਰ ਕੈਨੇਡੀਅਨ ਡਾਲਰ ਅਮਰੀਕੀ ਡਾਲਰ ਦੇ ਮੁਕਾਬਲੇ ਸੰਘਰਸ਼ ਕਰਨਾ ਜਾਰੀ ਰੱਖਦੇ ਨੇ ਤਾਂ ਕੀਮਤ ਵੱਧ ਸਕਦੀ ਹੈ। ਐਨਾ ਹੀ ਨਹੀਂ, ਇਹ ਦੇਖਣਾ ਵੀ ਅਹਿਮ ਰਹੇਗਾ ਕਿ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਕੈਨੇਡਾ ਤੇ ਟੈਰਿਫ ਦੀ ਧਮਕੀ ਦੇਣ ਦੇ ਨਾਲ ਕੀ ਹੁੰਦਾ ਹੈ ਤੇ ਇਹ ਕੈਨੇਡੀਅਨ ਡਾਲਰ ਤੇ ਕਿਵੇਂ ਨੈਗੇਟਿਵ ਪ੍ਰਭਾਵ ਪਾ ਰਿਹਾ ਹੈ। ਇਹ ਕਮਜ਼ੋਰ ਜਿਹੜੀ ਲੂਨੀ ਹੈ, ਉਸ ਦਾ ਮਤਲਬ ਹੈ ਕਿ ਗੈਸ ਦੀਆਂ ਕੀਮਤਾਂ ਵਧਣ ਦੇ ਦਬਾਅ ਹੇਠ ਹੋ ਸਕਦੀਆਂ ਨੇ। ਸੋਮਵਾਰ ਦੀ ਸਵੇਰ ਨੂੰ ਮੈਟਰੋ ਵੈਨਕੂਵਰ ਦੇ ਆਲੇ ਦੁਆਲੇ ਦੇ ਜ਼ਿਆਦਾਤਰ ਗੈਸ ਸਟੇਸ਼ਨ ਲਗਭਗ ਡਾਲਰ ਇੱਕ ਪੁਆਇੰਟ ਤਿਹੱਤਰ ਸੈਂਟ ਪ੍ਰਤੀ ਲੀਟਰ ਗੈਸ ਚਾਰਜ ਕਰ ਰਹੇ ਸਨ, ਜੋ ਪਿਛਲੇ ਹਫ਼ਤੇ ਦੇ ਉਸੇ ਸਮੇਂ ਨਾਲੋਂ ਲਗਭਗ ਛੇ ਪੁਆਇੰਟ ਪੰਜ ਸੀ ਐਲ ਘੱਟ ਹੈ ਤੇ ਪਿਛਲੇ ਸਾਲ ਦੇ ਉਸੇ ਦਿਨ ਨਾਲੋਂ ਲਗਭਗ ਇੱਕ ਪੁਆਇੰਟ ਸੱਤ ਸੀ ਐਲ ਘੱਟ ਹੈ। B C ਦੇ ਵਿੱਚ ਇੱਕ ਲੀਟਰ ਗੈਸ ਦੀ ਕੀਮਤ, ਜਿਹੜੀ ਔਸਤ ਕੀਮਤ ਹੈ, ਉਹ ਡਾਲਰ ਇੱਕ ਪੁਆਇੰਟ ਸਤਾਹਠ ਤੇ ਬੰਦ ਹੋ ਰਹੀ ਹੈ। ਬਰਨਬੀ ਸਿਟੀ ਕੌਂਸਲ ਲੋਕਾਂ ਦੇ ਲਈ ਆਪਣੇ ਸ਼ਹਿਰ ਦੇ ਵਿੱਚ ਬੀਅਰ ਸਪਰੇਅ ਖਰੀਦਣਾ ਔਖਾ ਬਣਾ ਸਕਦੀ ਹੈ। ਨਾਗਰਿਕ ਸਿਆਸਤਦਾਨ ਸਟਾਫ ਨੂੰ ਇਸ ਨਿਯੰਤਰਿਤ ਕਰਨ ਦੇ ਤਰੀਕਿਆਂ ਨੂੰ ਦੇਖਣ ਦੇ ਲਈ ਕਹਿਣ ਦੇ ਲਈ ਤਿਆਰ ਨੇ ਤੇ ਉਹ ਹਾਲ ਹੀ ਦੇ ਵਿੱਚ ਹੋਈ ਕਮੇਟੀ ਦੀ ਮੀਟਿੰਗ ਦੇ ਵੱਲ ਇਸ਼ਾਰਾ ਕਰਦੇ ਨੇ, ਜਿੱਥੇ ਆਰਸੀਐਮਪੀ ਨੇ ਸਾਂਝਾ ਕੀਤਾ ਕਿ ਲੁੱਟਾਂ ਖੋਹਾਂ ਵਰਗੀਆਂ ਘਟਨਾਵਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ, ਜਿੱਥੇ ਬੀਅਰ ਸਪਰੇਅ ਦੀ ਵਰਤੋਂ ਕੀਤੀ ਜਾ ਰਹੀ ਹੈ। ਮਾਊਂਟਿਸ ਨੇ ਕਿਹਾ ਹੈ ਕਿ ਚਿਲੀਵੈਕ ਨੂੰ ਵੀ ਅਜਿਹੀਆਂ ਸਮੱਸਿਆਵਾਂ ਸਨ ਜਦੋਂ ਤੱਕ ਇਹ ਬੀਅਰ ਸਪਰੇਅ ਦੀ ਵਿਕਰੀ ਦੇ ਉੱਤੇ ਪਾਬੰਦੀ ਨਹੀਂ ਲਿਆਉਂਦੀ ਸੀ। ਜਿਹੜੀ ਸਖਤ ਨਿਯਮਾਂ ਦੀ ਸੰਭਾਵਨਾ ਉਦੋਂ ਆਉਂਦੀ ਹੈ ਕਿਉਂਕਿ ਵੈਨਕੂਵਰ ਨੇ ਦੋ ਹਜ਼ਾਰ ਤੇਈ ਦੇ ਵਿੱਚ ਉਸ ਸ਼ਹਿਰ ਦੇ ਵਿੱਚ ਬੀਅਰ ਸਪਰੇਅ ਦੀ ਵਿਕਰੀ ਤੇ ਪਾਬੰਦੀ ਲਗਾ ਦਿੱਤੀ ਸੀ। ਵੈਨਕੂਵਰ ਦਾ ਉਪ ਨਿਯਮ ਕੌਂਸਲ ਦੁਆਰਾ ਸਰਬਸੰਮਤੀ ਨਾਲ ਪਾਸ ਕੀਤਾ ਗਿਆ। ਵਿਕਰੇਤਾਵਾਂ ਨੂੰ ਬਾਰਾਂ ਮਹੀਨਿਆਂ ਦੀ ਮਿਆਦ ਦੇ ਲਈ ਸਾਰੀਆਂ ਵਿਕਰੀਆਂ ਦਾ ਵਿਸਤ੍ਰਿਤ ਰਿਕਾਰਡ ਰੱਖਣ ਦੀ ਲੋੜ ਹੈ। ਇਹ ਵੀ ਕਹਿੰਦੇ ਨੇ ਕਿ ਬੀਅਰ ਸਪਰੇਅ ਨੂੰ ਬੰਦ ਰੱਖਣਾ ਚਾਹੀਦਾ ਹੈ। ਉਤਪਾਦ ਖਰੀਦਣ ਵਾਲੇ ਕਿਸੇ ਵੀ ਵਿਅਕਤੀ ਤੋਂ ਆਈਡੀ ਦੀ ਬੇਨਤੀ ਕਰਨੀ ਚਾਹੀਦੀ ਹੈ ਤੇ ਉੱਨੀ ਸਾਲ ਤੋਂ ਘੱਟ ਉਮਰ ਦੇ ਕਿਸੇ ਵੀ ਵਿਅਕਤੀ ਨੂੰ ਬੀਅਰ ਸਪਰੇਅ ਦੀ ਵਿਕਰੀ ਤੇ ਪਾਬੰਦੀ ਹੈ। ਦੇਸ਼ ਭਰ ਦੇ ਵਿੱਚ ਕੈਲਗਰੀ ਤੇ ਐਡਮਿੰਟਨ ਦੇ ਐਲਬਰਟਨ ਸ਼ਹਿਰਾਂ ਨੇ ਵੀ ਆਪਣੇ ਅਧਿਕਾਰ ਖੇਤਰਾਂ ਦੇ ਵਿੱਚ ਬੀਅਰ ਸਪਰੇਅ ਦੀ ਵਿਕਰੀ ਨੂੰ ਸੀਮਿਤ ਕਰ ਲਿਆ ਹੈ ਜਾਂ ਉਹ ਸੀਮਿਤ ਹੋਣਾ ਦੇਖ ਰਹੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਅਲਬਰਟਾ ਸਰਕਾਰ ਨੇ ਦਰਅਸਲ ਇਹ ਗੱਲਬਾਤ ਤਾਂ ਪਾਸ ਪਿਛਲੇ ਜਦੋਂ ਬਜਟ ਲਿਆਂਦਾ ਸੀ ਜੀ, ਉਹਦੇ ਵਿੱਚ ਹੀ ਕਰ ਦਿੱਤੀ ਸੀਗੀ ਗੱਲਬਾਤ, ਦੱਸਿਆ ਸੀ ਵੀ ਆਹ ਹੋਣਾ ਆ, ਪਰ ਉਹ ਲਾਗੂ ਅਕਤੂਬਰ ਵੀਹ ਤਰੀਕ ਤੋਂ ਹੋਏ ਆ ਕਿ ਜਿਹੜੇ ਨਵੇਂ ਹੁਣ ਤੁਸੀਂ ਲੈਂਡ ਟਰਾਂਸਫਰ ਕਰਨੀ ਆ ਜਾਂ ਮੌਰਗੇਜ ਰਜਿਸਟਰ ਕਰਨੀ ਆ, ਤਾਂ ਉਹਦੇ ਲਈ ਜਿਹੜੀ ਲੈਵੀ ਹੁੰਦੀ ਹੈ, ਜਿਹੜਾ ਖਰਚਾ ਹੁੰਦਾ, ਉਹ ਹੁਣ ਪਹਿਲਾਂ ਨਾਲੋਂ ਵੱਧ ਗਿਆ। ਜੀ ਹਾਂ, ਉਹ ਪਹਿਲਾਂ ਨਾਲੋਂ ਵੱਧ ਗਿਆ ਔਰ ਇਹ ਵੀਹ ਅਕਤੂਬਰ ਤੋਂ ਲਾਗੂ ਹੋ ਗਿਆ। ਪਹਿਲਾਂ ਪੰਜਾਹ ਡਾਲਰ ਫਲੈਟ ਫੀ ਹੁੰਦੀ ਸੀ, ਉਹ ਹੁਣ ਵੀ ਹੈਗੀ ਆ, ਉਹ ਚੇਂਜ ਨਹੀਂ ਹੋਈ। ਪਰ ਜਿਹੜਾ ਹੁਣ ਉਹਨਾਂ ਚੇਂਜ ਲਿਆਂਦੀ ਉਹ ਆ ਵੀ ਲੈਂਡ ਟਰਾਂਸਫਰ ਲਈ ਦੋ ਡਾਲਰ ਪਰ ਪੰਜ ਹਜ਼ਾਰ ਡਾਲਰ, ਯਾਨੀ ਅੱਗੇ ਪੰਜ ਹਜ਼ਾਰ ਡਾਲਰ ਦੀ ਅਗਰ ਤੁਹਾਡੀ ਪ੍ਰਾਪਰਟੀ ਆ ਤਾਂ ਉਹਦੇ ਤੇ ਦੋ ਡਾਲਰ ਸੀ, ਜੇ ਮਤਲਬ ਉਹਦੀ ਕੀਮਤ ਜ਼ਿਆਦਾ ਤਾਂ ਉਹਦੇ ਹਿਸਾਬ ਨਾਲ ਦੋ ਦੋ ਡਾਲਰ ਨਾਲ ਵੱਧ ਜਾਂਦੀ, ਪਰ ਹੁਣ ਉਹਨਾਂ ਨੇ ਦੋ ਤੋਂ ਵਧਾ ਕੇ ਪੰਜ ਡਾਲਰ ਕਰ ਦਿੱਤੀ ਆ। ਤੇ ਇਸੇ ਤਰ੍ਹਾਂ ਹੀ ਜਿਹੜਾ ਮੌਰਗੇਜ ਰਜਿਸਟ੍ਰੇਸ਼ਨ ਹੈਗੀ ਆ ਜੀ, ਉਹਦੇ ਤੇ ਵੀ ਉਹਨਾਂ ਨੇ ਜਿਹੜੀ ਪਹਿਲਾਂ ਡੇਢ ਡਾਲਰ ਪਰ ਪੰਜ ਹਜ਼ਾਰ ਡਾਲਰ ਤੇ ਸੀਗੀ, ਹੁਣ ਉਹ ਵੀ ਵਧਾ ਕੇ ਪੰਜ ਡਾਲਰ ਪਰ ਪੰਜ ਹਜ਼ਾਰ ਡਾਲਰ ਕਰ ਦਿੱਤੀ ਆ।
ਅੱਛਾ, ਹੁਣ ਉਹਦੇ 'ਚ ਇੱਕ ਨਾ ਗਵਰਨਮੈਂਟ ਦਾ ਹੀ ਪੇਪਰ ਹੁੰਦਾ ਜੀ, Alberta title talk news letter, ਉਹਦੇ ਵਿੱਚ ਉਹਨਾਂ ਨੇ ਦੱਸਿਆ ਐਗਜ਼ਾਮਪਲ ਦੇ ਤੌਰ ਤੇ ਵੀ ਜੇ ਤੁਹਾਡੀ ਪ੍ਰਾਪਰਟੀ ਚਾਰ ਲੱਖ ਤੇ ਪੰਜਾਹ ਹਜ਼ਾਰ ਡਾਲਰ ਦੀ ਆ ਤੇ ਮੌਰਗੇਜ ਹੈਗੀ ਉਹਦੇ ਤੇ ਚਾਰ ਲੱਖ ਪੰਜ ਹਜ਼ਾਰ ਦੀ, ਤਾਂ ਜਿਹੜਾ ਤੁਹਾਡਾ ਇਹ ਫੀਸ ਹੈਗੀ ਆ ਉਹ ਚਾਰ ਸੌ ਇੱਕ ਡਾਲਰ ਪੰਜਾਹ ਸੈਂਟ ਤੋਂ ਜੰਪ ਕਰਕੇ ਨੌ ਸੌ ਪਚਵੰਜਾ ਡਾਲਰ ਹੋ ਜਾਊਗੀ ਇਹ ਨਵੇਂ ਜਿਹੜੀਆਂ ਲੈਵੀਜ਼ ਹੈਗੀਆਂ ਉਹਨਾਂ ਦੇ ਨਾਲ। ਇਹ ਤਕਰੀਬਨ ਇੱਕ ਸੌ ਅਠੱਤੀ ਪਰਸੈਂਟ ਦਾ ਵਾਧਾ ਕਰ ਦਿੱਤਾ ਗਿਆ ਜੀ। ਹੁਣ ਇਹਦੇ ਵਿੱਚ ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਇਹ ਬਹੁਤ ਜ਼ਿਆਦਾ ਹਿੱਟ ਆ, ਖਾਸ ਕਰਕੇ ਐਨਡੀਪੀ ਦੀ ਕੈਲਗਰੀ ਨਾਰਥ ਈਸਟ ਦੀ ਐਮਐਲਏ ਗੁਰਿੰਦਰ ਬਰਾੜ, ਉਹਨਾਂ ਦਾ ਕਹਿਣਾ ਹੈਗਾ ਜੀ ਵੀ ਇਹ ਇੱਕ ਕਿਸਮ ਦਾ ਨਾ ਜਿਹੜੇ ਬੰਦੇ ਘਰ ਵਾਲੀ ਮਾਰਕੀਟ 'ਚ ਐਂਟਰ ਹੋਣਾ ਚਾਹੁੰਦੇ ਸੀ ਉਹਨਾਂ ਲਈ ਇਹ ਇੱਕ ਹੋਰ ਇੱਕ ਕਿਸਮ ਦਾ ਅੜਿੱਕਾ ਆ ਵੀ ਇਹ ਔਖਾ ਕੰਮ ਆ। ਪਰ ਉੱਥੇ ਨਾਲ ਦੀ ਨਾਲ ਹੋਰ ਜਿਹੜੇ ਜੀ ਕੁਝ ਰੀਅਲ ਐਸਟੇਟ ਵਾਲੇ ਆ, ਉਹ ਕਹਿੰਦੇ ਜੀ ਵੀ ਏਡੀ ਵੱਡੀ ਗੱਲ ਨਹੀਂ, ਜਿਹੜੇ ਲੋਕ ਇੱਥੇ ਮੂਵ ਹੋ ਰਹੇ ਆ ਉਹ ਓਨਟਾਰੀਓ ਜਾਂ ਬੀਸੀ ਤੋਂ ਆ ਰਹੇ ਆ, ਉਹਨਾਂ ਸੂਬਿਆਂ ਵਿੱਚ ਆਲਰੇਡੀ ਇਹ ਫੀਸ ਜਿਹੜੀ ਆ ਬਹੁਤ ਜ਼ਿਆਦਾ, ਤੇ ਉਹਨਾਂ ਨੂੰ ਲੱਗਦਾ ਵੀ ਇਹ ਏਡਾ ਕੋਈ ਜ਼ਿਆਦਾ ਫਰਕ ਨਹੀਂ ਕਹਿੰਦੇ ਪੈਣ ਵਾਲਾ ਸਾਨੂੰ ਇਹਦੇ ਨਾਲ। ਔਰ ਦੂਸਰੀ ਗੱਲ ਹੈ ਵੀ ਜਿਹੜਾ ਸਾਡੇ ਨੇੜੇ ਸੂਬਾ ਸਸਕੈਚੁਅਨ, ਉਹਦੇ ਨਾਲੋਂ ਵੀ ਸਾਡੀਆਂ ਜਿਹੜੀਆਂ ਇੱਥੇ ਫੀਸ ਹੈਗੀਆਂ ਜੀ ਚਾਲੀ ਪਰਸੈਂਟ ਉਹ ਕਹਿੰਦੇ ਘੱਟ ਆ, ਸੋ ਇਹਦਾ ਬਾਹਲਾ ਫਰਕ ਨਹੀਂ ਪੈਣਾ। ਪਰ ਜਿਹੜੇ ਲੋਕਾਂ ਨੇ ਤੁਹਾਨੂੰ ਪਤਾ ਜੀ ਘਰ ਖਰੀਦਣਾ, ਹਰੇਕ ਨੂੰ ਜਿਹੜਾ ਨਵਾਂ ਕੋਈ ਐਂਟਰ ਕਰ ਰਿਹਾ ਉਹਨਾਂ ਲਈ ਇਹ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਕਰ ਸਕਦਾ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।